ਜੋ ਸੰਗਤਾਂ ਨੂੰ ਆਪਾਂ ਦਿਖਾਉਣੇ ਆ ਜੀ ਜਿਹੜੀ ਜਗ੍ਹਾ ਢਾਹ ਲੱਗੀ ਸੀ ਸਵੇਰੇ, ਕਿਉਂਕਿ ਅੱਧੀ ਸੜਕ ਵੱਢ ਕੇ ਲੈ ਗਿਆ ਸੀ ਤੇ ਸੰਗਤਾਂ ਨੇ ਬੜੇ ਤਗੜੇ ਹੋ ਕੇ ਜ਼ੋਰ ਮਾਰ ਕੇ ਭਾਊ ਜੀ ਜਿਹੜਾ ਸਭਰਾਵਾਂ ਵਾਲਾ ਬੰਨ ਟੁੱਟਣ ਤੋਂ ਬਚਾਇਆ ਜੀ। ਤੇ ਵੇਖੋ ਤੋੜੇ ਭਰ ਭਰ ਕੇ ਲੈ ਕੇ ਆਉਣ ਡਿਆ ਵੀਰ, ਬੜਾ ਸਹਿਯੋਗ ਆ ਇਹਨਾਂ ਸੇਵਾਦਾਰਾਂ ਦਾ। ਜਿਹੜੇ ਜਿਹੜੇ ਵੀਰ ਅਲੱਗ-ਅਲੱਗ ਪਿੰਡਾਂ 'ਚੋਂ ਅੱਜ ਦਸ ਦਸ ਪੰਦਰਾਂ ਪੰਦਰਾਂ ਟਰੈਕਟਰ ਮਿੱਟੀ ਭਰ ਕੇ ਲੈ ਕੇ ਆਏ ਆ। ਤੇ ਹਾਂ ਵੀਰ ਜੀ, ਕਿਹੜੇ ਇਲਾਕੇ ਤੋਂ ਆਏ ਜੀ?
ਮਖੂ ਏਰੀਆ ਜੀ, ਮਖੂ।
ਮਖੂ ਏਰੀਏ ਤੋਂ ਆਪ ਭਰ ਕੇ ਲਿਆਏ ਤੋੜੇ ਜੀ?
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਬੜੀ ਸੇਵਾ ਤਕੜੀ ਆ ਭਾਊ ਜੀ ਤੁਹਾਡੀ ਹੈ। ਵਧੀਆ ਗੱਲ ਆ ਵੀ ਡੁੱਬਦਿਆਂ ਨੂੰ ਵੇਖੋ ਵੀਹ ਪਿੰਡਾਂ ਦਾ ਨੁਕਸਾਨ ਹੁੰਦਾ ਹੈ ਜੇ ਕਿਤੇ ਇੱਥੋਂ ਬੰਨ ਟੁੱਟਦਾ ਸੀ ਤਾਂ, ਕਿਉਂਕਿ ਜ਼ਿਆਦਾ ਲੋੜ ਸਾਨੂੰ ਮਿੱਟੀ ਦੀ ਆ, ਕੋਈ ਰਾਸ਼ਨ ਦੀ ਲੋੜ ਨਹੀਂ, ਚਾਰ ਤੂੜੀ ਤੰਦ ਸਭ ਕਿਰਪਾ ਹੋਈ ਪਈ ਆ, ਤੇ ਪਰ ਮਿੱਟੀ ਦਾ ਮੁੱਲ ਕੋਈ ਨਹੀਂ ਜੀ।
ਹਾਂਜੀ ਹਾਂਜੀ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਸੰਗਤਾਂ ਨੂੰ ਜੀ?
ਬਸ ਜੀ ਫਤਿਹ।
ਵੀ ਇੱਥੇ
ਸਭ ਸਭ ਨਾਲ ਆਓ ਤੇ ਹੈਲਪ ਕਰਾਓ, ਬੰਨ ਬਣਾਓ।
ਹੈਲ ਬਿਲਕੁਲ ਜੀ। ਕਿੰਨੇ ਟਰਾਲੇ ਆਏ ਆਪਣੇ ਵਿੱਚ?
ਹਾਂਜੀ। ਆਪਾਂ ਦੋ ਲੈ ਕੇ ਆਏ ਜੀ।
ਦੋ ਟਰਾਲੇ। ਬਾਈ ਜੀ ਵਾਹਿਗੁਰੂ ਮਿਹਰ ਕਰੇ ਇਹਨਾਂ ਭਰਾਵਾਂ ਤੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਵੇਖੋ ਤੋੜਿਆਂ ਦੀ ਬੇਨਤੀ ਕੀਤੀ ਤੇ ਤੋੜਿਆਂ ਦੇ ਢੇਰ ਲੱਗ ਗਏ। ਬਾਕੀ ਆਜੋ ਅੱਗੇ ਦਿਖਾਉਣੇ ਤੁਹਾਨੂੰ ਜਿਹੜੀ ਜਗ੍ਹਾ ਢਾਹ ਲੱਗੀ ਆ ਵੀ। ਆਜੋ ਉਸ ਜਗ੍ਹਾ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਜਿਹੜੀ ਜਗ੍ਹਾ ਤੋਂ ਬੰਨ ਟੁੱਟਣ ਲੱਗਾ ਸੀ ਜੀ। ਥੋੜ੍ਹਾ ਹੀ ਫਰਕ ਰਹਿ ਗਿਆ ਸੀ, ਜੇ ਸੰਗਤਾਂ ਨਾ ਮੋਰਚਾ ਮਾਰਦੀਆਂ ਤਾਂ ਬੜੀ ਮੁਸ਼ਕਲ ਹੋ ਜਾਣੀ ਸੀ ਜੀ। ਵੇਖੋ ਇੱਥੋਂ ਢਾਲ ਵੇਖੋ ਸਵੇਰੇ ਜਿਹੜੀ ਲੱਗੀ ਆ ਜੀ, ਇੱਧਰੋਂ ਸਾਈਡਾਂ ਤੋਂ ਸਾਰੇ ਜਿਹੜਾ ਤੋੜੇ ਤਾੜੇ ਜਿਹੜੇ ਇਹਨਾਂ ਨੇ ਡੇਗ ਦਿੱਤੇ ਆ। ਵੇਖੋ ਕਿੱਥੋਂ ਤੱਕ ਚੱਲਦਾ ਚੱਲਦਾ ਕੰਮ, ਵੇਖੋ ਦੂਰ ਤੱਕ
ਦੋ ਕੁ ਰਹਿ ਗਏ ਤੋੜੇ, ਚੁੱਕ ਲੈਣ ਥੋੜੀ ਜਿਹੀ ਹੋਰ।
ਬੜਾ ਵੱਡਾ ਮੋਰਚਾ ਲੱਗਾ ਜੀ। ਵੇਖੋ ਸੰਗਤਾਂ ਅਜੇ ਵੀ ਮ- ਸੇਵਾ ਦੇ ਵਿੱਚ ਲੱਗੇ ਹੋਏ ਜੀ। ਤੇ ਮਖੂ ਤੋਂ ਆਇਆ ਕੋਈ ਅੱਜ ਪੰਦਰਾਂ ਟਰੈ ਸਰਹਾਲੀ ਮੰਡ ਤੋਂ ਆਏ ਜੀ, ਜਿਹੜੇ ਸੇਵਾ ਮਿੱਟੀ ਲੈ ਕੇ ਆਏ ਜੀ, ਉਹਨਾਂ ਵੀਰਾਂ ਦਾ ਵੀ ਧੰਨਵਾਦ। ਇੱਧਰ ਸਾਡਾ ਵੀਰ ਅਮਨ, ਅਮਨ ਜੀ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਜਗਰਾਜ ਸਿੰਘ ਜਾ ਰਿਹਾ ਅਮਨ ਦਾ ਕਾਕਾ ਆ ਜੱਗਾ ਪਾ ਗਿਆ
ਚੰਗਾ ਉੱਚਾ ਵਧੀਆ ਚੜ੍ਹਦੀ ਕਲਾ।
ਇੱਥੋਂ ਲਾ ਇੱਥੋਂ ਲੱਗ ਗਈ ਸੀ ਸਵੇਰੇ।
ਹਾਂ, ਅੱਜ ਵੱਢਿਆ ਉਹ ਜਿੱਥੇ ਕੇਰ ਤੋਂ ਉਰਲੇ ਬੰਨੇ, ਉਹ ਪਰੇ ਪਰੇ ਕੱਲ ਲਾਇਆ, ਉਹ ਕਿੰਨਾ ਖੂੰਜਾ ਮਾਰਤਾ ਸੀ ਤੇ ਉਹ ਜ਼ਿਆਦਾ ਵੱਜ ਗਿਆ ਸੀ ਤੇ ਇੱਕਦਮ ਹੀ ਉਹ ਆ ਦੋ ਢਿੱਗਾਂ ਡੇਗਦਾ ਤੇ ਖਤਮ ਕਰ ਦੇਣਾ।
ਅੱਛਾ ਅੱਛਾ, ਬਿਲਕੁਲ ਜੀ ਬਿਲਕੁਲ। ਬੜਾ ਆਹ ਤਾਂ ਲੈ ਹੀ ਗਿਆ ਸੀ ਸਿਰੇ ਤੇ ਕੰਮ ਖਤਮ। ਜੇ ਇੱਕ ਅੱਧਾ ਵਾ- ਇਹ ਕਿਵੇਂ ਪਤਾ ਲੱਗ ਗਿਆ ਫਿਰ?
ਇੱਕ ਇਹ ਮੁੜ ਕੇ ਅਜੇ ਸੰਗਤ ਇੱਥੇ ਸੀ ਉਦੋਂ, ਸੰਗਤ ਅਜੇ ਇੱਥੇ ਹੀ ਤੇ ਉਹਨਾਂ ਨੂੰ ਮੁੜ ਕੇ ਸਭ ਭੱਜ ਕੇ ਆ ਗਏ, ਫੋਨ ਫਾਨ ਲਾ ਤੇ ਟਰਾਲਿਆਂ ਵਾਲਿਆਂ ਨੂੰ, ਸੰਗਤ ਨੂੰ ਗੁਰਦੁਆਰਿਆਂ ਲੌਸਮੈਂਟਾਂ ਕਰਤੀਆਂ ਤੇ ਫਿਰ ਆ ਭੱਜ ਗਏ।
ਅੱਛਾ ਅੱਛਾ,
ਜੇ ਨਾ ਆਉਂਦੀ ਉਦੋਂ ਟਾਈਮ ਦੇ ਟਾਈਮ ਤੇ ਦਸਾਂ ਮਿੰਟਾਂ ਦਾ ਕੰਮ ਹੀ ਸਾਰਾ, ਇਹਨੇ ਖਿੱਚ ਕੇ ਲੈ ਜਾਣਾ ਸੀ।
ਬਿਲਕੁਲ ਜੀ ਬਿਲਕੁਲ
ਹੁਣ ਇੱਕ ਉਹ ਕੱਢਤੇ ਵਿੱਚੋਂ ਲੱਕੜ ਜੀ ਤੇ ਰੁੱਖ ਰੱਖ ਪਾਣੀ ਕੋ ਸਿੱਧਾ ਕਰਤਾ, ਹੁਣ ਮੋੜ ਨਹੀਂ ਪੈਂਦਾ। ਅੱਗੇ ਉੱਥੋਂ ਘੁੰਮ ਕੇ ਪਾਣੀ ਐ ਆਣ ਕੇ ਤੇ ਇਹਨੂੰ ਟੱਕਰ ਮਾਰਦਾ ਸੀ, ਹੁਣ ਟੱਕਰ ਮਾਰਨ ਨੂੰ ਹਟ ਗਿਆ ਸੀ, ਉਹ ਪਾਣੀ ਸਿੱਧਾ ਜਾਣ ਲੱਗ ਪਿਆ ਆ।
ਬਿਲਕੁਲ ਜੀ ਬਿਲ- ਹਾਂਜੀ ਹਾਂਜੀ, ਸਿੱਧਾ ਜਾਣ ਲੱਗ ਪਿਆ, ਉੱਥੋਂ ਘੁੰਮ ਕੇ ਆਉਂਦਾ ਸੀ ਨਾ।
ਆਹੋ ਤੇ ਆਹੋ ਤੇ ਆ ਉਂਝ ਬਾਬਿਆਂ ਦੇ ਆ ਕੰਧ ਏਡੀ ਉੱਚੀ ਕਰਾਉਣੀ ਨਾਲ ਬੰਨ੍ਹ ਦੇ ਜਿੰਨੀ ਬਰਾਬਰ ਹੀ।
ਵਾਹ ਜੀ, ਸਾਰੀ ਰਾਤ ਚੱਲੂ ਸੇਵਾ ਫਿਰ?
ਸਵੇਰੇ ਵੀ ਭਲਕੇ ਵੀ ਲਾਉਣੀ ਆਉਂਦੇ ਸੇਵਾ 'ਚ।
ਭਲਕੇ ਵੀ ਚੱਲੂ ਤੇ ਅੱਜ ਸਾਰੀ ਰਾਤ ਵੀ ਚੱਲੂਗੀ।
ਹਾਂ ਵੀ ਲਾ।
ਇਹ ਆ ਵੀਰ ਜੱਗਾ, ਪੰਤਾਲੀ ਕਿੱਲੇ ਵੀਰ ਦੀ ਜ਼ਮੀਨ ਜਿਹੜੀ ਡੁੱਬ ਗਈ ਆ ਪਾਣੀ ਦੇ ਵਿੱਚ, ਇਸੇ ਹੀ ਪਾਣੀ ਦੇ ਵਿੱਚ।
ਹਾਂ,
ਸਾਹਮਣੇ ਕਿੱਥੇ ਕਰ ਗਈ ਆਪਣੀ ਮੋਟਰ?
ਆਹ ਟਾਹਲੀਆਂ ਵਾਲੀਆਂ ਜਿਹੜੀਆਂ ਬੰਬੀਆਂ ਸਾਹਮਣੇ ਬੇਰੀਆਂ ਦੇ ਕੋਲ।
ਹਾਂਜੀ, ਸਾਹਮਣੇ ਬਾਈ ਜੀ ਟਾਹਲੀਆਂ ਵਾਲੇ ਖੇਤ, ਆਪਾਂ ਜ਼ੂਮ ਕਰਕੇ ਵਿਖਾ ਦਈਏ। ਪੰਤਾਲੀ ਕਿੱਲੇ ਪਰਾਲੀ ਜ਼ਮੀਨ ਆ ਜਿਹੜੀ ਬਿਲਕੁਲ ਖਤਮ ਹੋ ਗਿਆ, ਝੋਨਾ ਮਰ ਗਿਆ ਜੀ।
ਦੋ ਟਰਾਫਾਂ ਡੇ ਪਏ ਗੁਰੂਆ।
ਦੋ ਟਰਾਂਸਫਾਰਮ ਡਿੱਗਿਆ। ਵਾਹਿਗੁਰੂ ਮਿਹਰ ਕਰੇ, ਬੜਾ ਨੁਕਸਾਨ ਹੋਇਆ ਜੀ ਇਸ ਵਾਰ। ਤੇ ਸੰਗਤਾਂ ਅਜੇ ਵੀ ਵੇਖੋ ਕਿੱਡੀ ਦੂਰ ਤੱਕ, ਵੇਖੋ ਜਿਹੜੀ ਢਾਹ ਲੱਗਦੀ ਲੱਗਦੀ, ਸਾਰਾ ਬੰਨ ਵੱਢਿਆ ਗਿਆ ਸੀ ਜੇ ਨਾ ਸੰਗਤਾਂ ਹੱਲਾ ਮਾਰਦੀਆਂ।
ਬਹੁਤ ਜ਼ਿਆਦਾ ਜੇ ਸੰਗਤ ਨਾ ਸਹਿਯੋਗ ਇੰਨੀ ਆਉਂਦੀ ਇੱਕਦਮ ਨਾ, ਇਹ ਤੇ ਦੋ ਆਵੇ ਕਿੰਨੀ ਛੇਤੀ ਲੈ ਗਿਆ ਤੇ ਦੋ ਡੇਗਦਾ ਤੇ ਇਹਨੇ ਕਿਤੇ ਅੱਗੇ ਜ਼ੋਰ ਹੀ ਇਹਦੇ ਆਵੇ, ਉਹਨੇ ਘੁਮਾ ਕੇ ਇੱਕਦਮ ਪਾਣੀ ਦੇ ਥੱਲੇ ਪੈਰ ਕੱਢ ਲੈਂਦਾ ਤੇ ਸੁੱਟ ਲੈਂਦਾ ਵਿੱਚ।
ਹਾਂਜੀ, ਲੈ ਗਿਆ। ਜ਼ੋਰ ਸੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ,
ਤੇ ਸੰਗਤਾਂ ਸੇਵਾ ਕਰ ਰਹੀਆਂ। ਤੇ ਆ ਫੌਜੀਆਂ ਦਾ ਅਗਨ ਬੋਰਡ ਜਾ?
ਨਹੀਂ ਬੜੀ ਸੰਗਤ ਇਹ ਬਾਬਿਆਂ ਦਾ, ਸਰਹਾਲੀ ਵਾਲਿਆਂ ਦਾ।
ਅੱਛਾ, ਬਾਬਾ ਸਰਹਾਲੀ ਸਾਹਿਬ ਵਾਲਿਆਂ ਦਾ ਆਪਣਾ ਅਗਨ ਬੋਰਡ ਵੀ।
ਹਾਂ, ਉਹ ਬਾਬੇ ਵੀ ਅੱਜ ਮਹਾਂਪੁਰਖ ਵੱਡੇ ਵੀ ਆਏ ਸੀ, ਹੁਣ ਬਾਬੇ ਛੋਟੇ ਆਏ, ਉਹਦੇ ਭਰਾ ਬਾਬਾ ਆਗਮ ਸੋਂ।
ਅੱਛਾ ਜੀ,
ਪਹਿਲਾਂ ਪਹਿਲਾਂ ਨਹੀਂ, ਤੜਕੇ ਬਾਬਾ ਆਇਆ ਸੁੱਖਾ ਸੋਂ, ਹੁਣ ਉਹਦਾ ਭਰਾ ਇੱਕ ਬਾਬਾ ਹਾਕਮ ਸੋਂ ਆ, ਹੁਣ ਉਹ ਆਇਆ ਤੇ ਬਾਬਾ ਵੀਰਾ ਸੋਂ ਦੇ ਇੱਥੇ ਹੀ ਆ, ਉਹ ਬੈਠਾ, ਉਹਦੀ ਤੇ ਡਿਊਟੀ ਹੈਗੀ ਹੈਗੀ ਉਹ ਜਹ ਉਹ ਜਥੇਦਾਰ ਆ, ਉਹਨੇ ਉਹਦੀ ਡਿਊਟੀ ਰਾਤ ਨੂੰ ਵੀ ਹੁੰਦੀ ਆ ਨਾ ਦੋ ਵਜੇ ਤੀਕ।
ਅੱਛਾ, ਬਾਬਾ ਵੀਰਾ ਹੂੰ। ਹਾਂ, ਅੱਛਾ ਜੀ, ਦਿਨ ਰਾਤ ਹੀ, ਬਿਲਕੁਲ ਜਹੇਦਾਰ ਦਿਨ ਰਾਤ। ਅੱਛਾ ਅੱਛਾ ਜੀ,
ਰਾਤੀ ਢਾਈ ਵਜੇ ਅਸੀਂ ਛੁੱਟੀ ਕੀਤੀ, ਹਿਸਾਬ ਲਾ ਲਾ ਕੋਈ ਬੰਦਾ ਨਹੀਂ ਬਾਰਾਂ ਵਜੇ ਤੀਕ।
ਹਾਂ,
ਮੈਂ ਤੈਨੂੰ ਦੱਸਦਾ, ਇਹ ਵੀ ਦੱਸਿਆ ਕਰ ਮੋਬਾਇਲ ਦੇ ਵਿੱਚ ਵੀ ਬਾਰਾਂ ਵਜੇ ਤੀਕ ਜਿਹੜੀ ਸੰਗਤ ਆ ਨਾ ਬਿਲਕੁਲ ਘਟ ਗਈ।
ਅੱਛਾ, ਬੋਲੋ ਬੋਲੋ।
ਮੁੜ ਕੇ ਨਾ ਤਿੰਨ ਗੱਡੀਆਂ ਬਾਬਿਆਂ ਨੇ ਸਰਹਾਲੀਆਂ ਵਾਲਾ ਪੜਾ ਤੋਂ ਆਪਦੀਆਂ ਮੁੰਡਿਆਂ ਦੀਆਂ ਮੰਗਾਈਆਂ ਡੇਰਿਓਂ, ਫੇਰ ਆਣ ਕੇ ਵੇਲਾ ਸਾਰੀ ਰਾਤ ਕੰਮ ਤਿੰਨ ਵਜੇ ਹਟ ਕੇ ਗਏ ਆ।
ਵਾਹਿਗੁਰੂ,
ਜਾਂ ਉਹਨਾਂ ਦਾ ਕੀ ਜੀ ਕਰਦਾ ਵੀ ਉਹਨਾਂ ਦੇ ਕਿਤੇ ਕੋਈ ਜਵਾਕ ਰੁੜਦਾ ਇਹ।
ਬਿਲਕੁਲ ਜੀ, ਬਿਲਕੁਲ,
ਉਹਨਾਂ ਤਿੰਨ ਗੱਡੀਆਂ ਸੰਗਤ ਦੀਆਂ ਉੱਥੋਂ ਮੰਗਾਈਆਂ ਆਪਦੇ ਡੇਰਿਓਂ ਰਾਤੋਂ ਰਾਤ।
ਰਾਤੋਂ ਰਾਤ।
ਬਾਰਾਂ ਵਜੇ ਅਸੀਂ ਇੱਥੇ ਅਸੀਂ ਨਾਲ ਹੀ, ਤੇ ਮੁੜ ਕੇ ਜਦੋਂ ਉਹਨਾਂ ਸੰਗਤ ਮੰਗਾਈ ਆ ਤੇ ਫਿਰ ਜਾ ਕੇ ਨਾਲ ਸੰਗਤ ਸਾਰੀ ਨਾਲ ਲੱਗੀ ਰਹੀ, ਤਿੰਨ ਵਜੇ ਜਾ ਕੇ ਹਟੇ ਇੱਥੋਂ।
ਵਾਹਿਗੁਰੂ, ਬੜਾ ਸਹਿਯੋਗ ਆ ਵੇਖੋ।
ਆਹੋ ਆ ਬਾਬੇ ਮਾਂ।
ਤੇ ਜ਼ਮੀਨ ਕਿੰਨੀ ਆਪਣੀ ਜਿਹੜੀ ਡੁੱਬ ਗਈ ਦੱਸਦੇ ਸੀ?
ਜ਼ਮੀਨ ਆਪਣੇ ਪੰਤਾਲੀ ਕਿੱਲੇ ਥਾਂ ਖਤਮ ਕਰਤਾ।
ਜਿਹੜਾ ਖਤਮ ਕਰ ਦਿੱਤਾ। ਪਰ ਵੇਖੋ ਹੌਸਲਾ ਫਿਰ ਵੀ ਵੀਰ ਦਾ।
ਦੋ
ਟਰੈਕਟਰ ਵੀ ਖਲੋਤੇ, ਸੰਦ ਪੈੜਾ ਵੀ ਸਾਰਾ ਉੱਥੇ ਹੀ ਇਹਦਾ,
ਦਾ ਟਰੈਕਟਰ ਟਰੈਕਟਰ ਟਰਾਲਾ ਵੀ ਉੱਥੇ ਆ ਸਭ ਇਹਨਾਂ ਨੂੰ।
ਬਿਲ
ਸਾਰਾ ਕੁਝ।
ਹਾਂ ਆ ਉੱਥੇ ਹੀ ਆ
ਜ਼ਮੀਨਾਂ ਖੇਤ ਜੀ ਆ,
ਹਾਂ।
ਰੇ ਸਭ।
ਟਰੈਕਟਰ ਵੀ ਵੀਰ ਦਾ, ਟਰਾਲਾ ਵੀ ਬਾਈ ਜੀ ਉੱਥੇ ਖੜਾ ਵਾ, ਤੇ ਝੋਨਾ ਵੀ ਖਤਮ ਹੋ ਗਿਆ ਜਿੱਥੇ ਪਾਣੀ ਨਜ਼ਰ ਆ ਰਿਹਾ।
ਹਾਂ
ਬੜੀ ਤਬਾਹੀ ਮਚਾਈ ਹੈ ਜੀ। ਪਾਣੀ ਘਟਿਆ ਜ਼ਰੂਰ ਆ, ਪਰ ਨੁਕਸਾਨ ਕਰਕੇ ਘਟਦਾ ਵਾ।
ਹਾਂ, ਇਹ ਘੜਿਆ ਵੀ ਜ਼ਿਆਦਾ ਕਰੀ ਜਾਂਦਾ ਸਗੋਂ, ਘੜਿਆ ਵੀ ਆ ਵੇਖੋ ਥੱਲੇ ਖੋਰ ਪਾ ਕੇ।
ਹਾਂਜੀ, ਹਾਂ, ਜਦੋਂ ਪਾਣੀ ਘਟਦਾ ਉਦੋਂ ਸਗੋਂ ਨੁ- ਨੁਕਸਾਨ ਜ਼ਿਆਦਾ ਕਰਦਾ ਜੀ।
ਹਾਂ, ਬਹੁਤ ਆ ਬਹੁਤ ਜ਼ਿਆਦਾ ਕਰ ਲਿਆ।
ਬਾਕੀ ਸੰਗਤਾਂ ਵੇਖ ਲਓ ਦੂਰ ਤੱਕ ਲੱਗੀਆਂ, ਸ਼ੇਅਰ ਕਰੋ ਵੀਡੀਓ।
ਹਾਂ, ਇਹ ਤਾਂ ਸੰਗਤ ਦੇ ਸਹਿਯੋਗ ਨਾਲ ਕੰਮ ਚੱਲਦਾ ਆ ਤੇ ਖਲੋ ਜਾਂਦਾ, ਉਂਝ ਇਕੱਲੇ ਕਰ ਕੰਮ ਨਹੀਂ ਬੰਦੇ ਦਾ।
ਬਿਲਕੁਲ ਜੀ।